ਕਿਸੇ ਵੀ ਇਨਸਾਨ ਦਾ ਕਾਮਯਾਬ ਹੋਣਾ ਜਾਂ ਫੇਲ ਹੋਣਾ ਉਸ ਇਨਸਾਨ ਦੀਆਂ ਆਦਤਾਂ ਉੱਪਰ ਨਿਰਭਰ ਕਰਦਾ ਹੈ। ਤੁਹਾਡੀਆਂ ਆਦਤਾਂ ਹੀ ਤੁਹਾਨੂੰ ਅਸਫਲ ਜਾਂ ਸਫਲ ਬਣਾ ਸਕਦੀਆਂ ਨੇ। ਮਤਲਬ ਤੁਹਾਡੀਆਂ ਚੰਗੀਆਂ ਆਦਤਾਂ ਤੁਹਾਨੂੰ ਸਫਲ ਕਰ ਸਕਦੀਆਂ ਨੇ ਤੇ ਤੁਹਾਡੀਆਂ ਮਾੜੀਆਂ ਆਦਤਾਂ ਤੁਹਾਨੂੰ ਬਰਬਾਦ ਕਰ ਸਕਦੀਆਂ ਨੇ। ਅੱਜ ਆਪਾਂ ਉਹਨਾਂ ਆਦਤਾਂ ਬਾਰੇ ਗੱਲ ਕਰਾਂਗੇ ਜਿਹੜੀਆਂ ਸਾਨੂੰ ਅੱਗੇ ਵਧਣ ਤੋਂ ਰੋਕਦੀਆਂ ਨੇ। ਹੋ ਸਕਦਾ ਹੈ ਅੱਜ ਦੀ ਇਹ ਵੀਡੀਓ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਲੈ ਕੇ ਆਵੇ। ਮੈਂ ਇਸ ਗੱਲ ਨੂੰ ਗਰੰਟੀ ਨਾਲ ਕਹਿ ਸਕਦਾ ਕਿ ਜੇਕਰ ਤੁਸੀਂ ਇਹਨਾਂ ਆਦਤਾਂ ਨੂੰ ਛੱਡ ਦਿੱਤਾ, ਤੁਹਾਨੂੰ ਸਫਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਅਮੀਰੀ ਤੇ ਗਰੀਬੀ ਤੁਹਾਡੀ ਕਿਸਮਤ ਉੱਪਰ ਨਹੀਂ, ਸਗੋਂ ਤੁਹਾਡੀ ਮਿਹਨਤ ਉੱਤੇ ਨਿਰਭਰ ਕਰਦੀ ਹੈ। ਗਰੀਬੀ ਜਾਂ ਅਮੀਰੀ ਸਾਡੇ ਕੰਮਾਂ ਦਾ ਨਤੀਜਾ ਹੁੰਦੀ ਹੈ। ਇਸ ਲਈ ਤੁਹਾਨੂੰ ਵੀ ਉਹ ਚੀਜ਼ਾਂ ਜਾਂ ਉਹ ਕੰਮ ਹੀ ਕਰਨੇ ਪੈਣਗੇ ਜੋ ਤੁਹਾਨੂੰ ਸਫਲ ਕਰ ਦੇਣ। ਚਲੋ ਫਿਰ ਦੇ ਜਾਣਦੇ ਹਾਂ ਉਹਨਾਂ ਆਦਤਾਂ ਬਾਰੇ ਜੋ ਸਾਨੂੰ ਅੱਜ ਤੋਂ ਹੀ ਛੱਡ ਦੇਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਆਦਤ ਹੈ ਟੀਵੀ ਦੇਖਣਾ। ਕੀ ਤੁਸੀਂ ਕਦੇ ਕਿਸੇ ਸਫਲ ਜਾਂ ਅਮੀਰ ਸ਼ਖਸ ਨੂੰ ਇਹ ਕਹਿੰਦੇ ਸੁਣਿਆ ਕਿ ਮੈਂ ਦਿਨ ਵਿੱਚ ਇੰਨਾ ਸਮਾਂ ਟੀਵੀ ਦੇਖਦਾ? ਕੋਈ ਵੀ ਸਮਝਦਾਰ ਇਨਸਾਨ ਆਪਣੇ ਕੀਮਤੀ ਵਕਤ ਨੂੰ ਟੀਵੀ ਦੇਖਣ ਲਈ ਬਰਬਾਦ ਨਹੀਂ ਕਰੇਗਾ, ਕਿਉਂਕਿ ਟੀਵੀ ਦੇਖਣ ਨਾਲ ਕੁਛ ਵੀ ਹਾਸਲ ਨਹੀਂ ਹੁੰਦਾ, ਸਗੋਂ ਅਜਿਹਾ ਕਰਨ ਨਾਲ ਸਾਡੀ ਸਿਹਤ ਹੀ ਖਰਾਬ ਹੁੰਦੀ ਹੈ, ਜਿਵੇਂ ਕਿ ਮੋਟਾਪਾ, ਕਮਜ਼ੋਰ ਨਿਗਾਹ, ਤਣਾਅ ਤੇ ਤੁਹਾਡੀ ਸੋਚਣ ਸ਼ਕਤੀ ਵੀ ਘੱਟ ਹੋ ਸਕਦੀ ਹੈ। ਜੇਕਰ ਤੁਸੀਂ ਵਾਕਈ ਸਫਲ ਹੋਣਾ ਚਾਹੁੰਦੇ ਹੋ ਤਾਂ ਟੀਵੀ ਦੇਖਣਾ ਬੰਦ ਕਰ ਦਿਓ ਜਾਂ ਬਿਲਕੁਲ ਘੱਟ ਕਰ ਦਿਓ, ਕਿਉਂਕਿ ਤੁਸੀਂ ਐਸੀਆਂ ਚੀਜ਼ਾਂ ਦੇਖਣ ਵਿੱਚ ਸਮਾਂ ਬਰਬਾਦ ਕਰਦੇ ਹੋ ਜਿਨ੍ਹਾਂ ਤੋਂ ਕੁਝ ਸਿੱਖਣ ਨੂੰ ਵੀ ਨਹੀਂ ਮਿਲਦਾ। ਇਸ ਲਈ ਇਹੋ ਜਿਹੀਆਂ ਚੀਜ਼ਾਂ ਨੂੰ ਟਾਈਮ ਦਿਓ ਜਿਨ੍ਹਾਂ ਤੋਂ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਦੂਜੀ ਆਦਤ ਹੈ ਅਨਹੈਲਦੀ ਖਾਣ ਦੀ ਆਦਤ। ਅਸਫਲ ਲੋਕ ਆਪਣੇ ਖਾਣ ਪੀਣ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦੇ, ਜਿਸ ਦੇ ਚਲਦਿਆਂ ਉਹਨਾਂ ਨੂੰ ਕੋਈ ਖਤਰਨਾਕ ਬਿਮਾਰੀ ਘੇਰ ਲੈਂਦੀਆਂ ਨੇ। ਇਹ ਨਹੀਂ ਕਿ ਐਸਾ ਖਾਣਾ ਖਾਣ ਨਾਲ ਸਫਲ ਨਹੀਂ ਹੋਇਆ ਜਾ ਸਕਦਾ, ਪਰ ਅਜਿਹਾ ਕਰਨ ਨਾਲ ਤੁਸੀਂ ਤੰਦਰੁਸਤ ਨਹੀਂ ਰਹਿ ਸਕਦੇ। ਇੱਕ ਰਿਸਰਚ ਵਿੱਚ ਪਾਇਆ ਗਿਆ ਕਿ ਜੰਕ ਫੂਡ ਖਾਣ ਵਾਲਿਆਂ ਨੂੰ ਦਿਲ ਦੀਆਂ ਬਿਮਾਰੀਆਂ ਲੱਗਣ ਦਾ ਖਤਰਾ 4 ਗੁਣਾ ਜ਼ਿਆਦਾ ਹੁੰਦਾ ਹੈ। ਜੇਕਰ ਇਸ ਦਾ ਦੂਜਾ ਕਾਰਨ ਦੱਸੀਏ ਤਾਂ ਤੁਸੀਂ ਹੈਲਦੀ ਖਾਣਾ ਖਾਓਗੇ ਤਾਂ ਤੰਦਰੁਸਤ ਰਹੋਗੇ। ਜੇਕਰ ਬਿਲਕੁਲ ਰੈਸਟ ਪੋਸਟ ਰਹੋਗੇ ਤਾਂ ਕਾਮਯਾਬੀ ਦੀ ਰਾਹ 'ਤੇ ਚੱਲਣਾ ਤੁਹਾਡੇ ਲਈ ਸੌਖਾ ਹੋ ਜਾਵੇਗਾ। ਤੀਜੀ ਆਦਤ ਹੈ ਫਾਲਤੂ ਦੀ ਖਰੀਦਦਾਰੀ। ਅਕਸਰ ਲੋਕ ਉਹ ਚੀਜ਼ ਵੀ ਖਰੀਦ ਲੈਂਦੇ ਨੇ ਜੋ ਉਹਨਾਂ ਦੇ ਕਿਸੇ ਵੀ ਕੰਮ ਦੀ ਨਹੀਂ ਹੁੰਦੀ ਤੇ ਐਸੀਆਂ ਬਹੁਤ ਸਾਰੀਆਂ ਚੀਜ਼ ਖਰੀਦ ਲੈਂਦੇ ਨੇ ਜੋ ਸਿਰਫ ਤੇ ਸਿਰਫ ਦਿਖਾਵੇ ਲਈ ਹੁੰਦੀਆਂ ਨੇ। ਇਸ ਲਈ ਉਹ ਜ਼ਿੰਦਗੀ ਵਿੱਚ ਅੱਗੇ ਨਹੀਂ ਵੱਧ ਪਾਉਂਦੇ ਤੇ ਦੂਸਰੇ ਪਾਸੇ ਸਫਲ ਲੋਕ ਸਿਰਫ ਉਹ ਚੀਜ਼ਾਂ ਹੀ ਖਰੀਦਦੇ ਨੇ ਜਿਨ੍ਹਾਂ ਦੀ ਉਹਨਾਂ ਨੂੰ ਵਾਕਈ ਜ਼ਰੂਰਤ ਹੁੰਦੀ ਹੈ। ਚੌਥੀ ਆਦਤ ਹੈ ਲੇਟ ਉੱਠਣਾ।
ਅਸਫਲ ਲੋਕ ਦੀ ਲਿਸਟ ਵਿੱਚ ਇਹ ਆਦਤ ਵੀ ਸ਼ੁਮਾਰ ਹੈ, ਜਿਸ ਵਿੱਚ ਕੁਝ ਲੋਕਾਂ ਨੇ ਤਾਂ ਮੁਹਾਰਤ ਹਾਸਲ ਕਰ ਲਈ ਹੈ ਤੇ ਦੂਜੇ ਪਾਸੇ ਸਫਲ ਲੋਕ ਜਲਦੀ ਸੌਂਦੇ ਨੇ ਤੇ ਜਲਦੀ ਉੱਠਦੇ ਨੇ। ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰਿਆ ਕਰੋ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਆਪਣੇ ਬਿਸਤਰੇ ਵਿੱਚੋਂ ਬਾਹਰ ਨਿਕਲ ਆਓ, ਫਿਰ ਦੇਖਣਾ ਤੁਹਾਡੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਸਕਾਰਾਤਮਕ ਊਰਜਾ ਨਾਲ ਭਰ ਜਾਵੇਗੀ। ਨੰਬਰ 5, ਖੇਡ ਪ੍ਰੇਮੀ। ਇਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਮੈਚ ਦੇਖਣਾ ਤਾਂ ਬਹੁਤ ਪਸੰਦ ਹੁੰਦਾ, ਪਰ ਖੇਡਣਾ ਬਿਲਕੁਲ ਵੀ ਨਹੀਂ। ਸ਼ਾਇਦ ਕੁਝ ਲੋਕ ਕਹਿਣਗੇ ਕਿ ਇਹ ਗਲਤ ਹੈ, ਪਰ ਮੇਰਾ ਮੰਨਣਾ ਇਹ ਹੈ ਕਿ ਜੇਕਰ ਤੁਹਾਡੀ ਵਾਕਈ ਕਿਸੇ ਖੇਡ ਵਿੱਚ ਦਿਲਚਸਪੀ ਹੈ ਤਾਂ ਘਰ ਤੋਂ ਬਾਹਰ ਨਿਕਲੋ ਤੇ ਉਸ ਖੇਡ ਨੂੰ ਖੇਡੋ। ਅਜਿਹਾ ਕਰਨ ਨਾਲ ਤੁਸੀਂ ਘੱਟੋ-ਘੱਟ ਫਿੱਟ ਤਾਂ ਰਹੋਗੇ। ਉਦਾਹਰਨ ਵਜੋਂ ਤੁਸੀਂ ਕ੍ਰਿਕਟ ਨੂੰ ਦੇਖ ਲਓ ਦਾ ਮੈਚ ਲਗਭਗ 8 ਘੰਟਿਆਂ ਦਾ ਹੁੰਦਾ ਹੈ। ਮੈਚ ਦੇਖਣ ਤੋਂ ਬਾਅਦ ਤੁਹਾਨੂੰ ਕੀ ਮਿਲਦਾ? ਕੁਛ ਵੀ ਤਾਂ ਨਹੀਂ। ਇਸ ਤੋਂ ਵਧੀਆ ਹੈ ਕਿ ਤੁਸੀਂ ਬਾਹਰ ਜਾਓ ਤੇ ਜੇਕਰ ਤੁਸੀਂ ਇੱਕ ਘੰਟਾ ਵੀ ਖੇਡਦੇ ਹੋ ਤਾਂ ਤੁਸੀਂ ਫਿੱਟ ਤਾਂ ਹੋਵੋਗੇ ਹੀ ਹੋਵੋਗੇ, ਇਸ ਦੇ ਨਾਲ-ਨਾਲ ਤੁਹਾਡੀਆਂ ਆਪਣੇ ਕੰਮ ਵਿੱਚ ਦਿਲਚਸਪੀ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵੱਧ ਜਾਵੇਗੀ। ਛੇਵੀਂ ਆਦਤ ਹੈ ਦੂਜਿਆਂ ਨੂੰ ਦੋਸ਼ ਦੇਣਾ। ਇਹੋ ਜਿਹੇ ਲੋਕ ਕਦੇ ਵੀ ਆਪਣੀ ਗਲਤੀ ਨਹੀਂ ਮੰਨਦੇ, ਬੇਸ਼ੱਕ ਉਹ ਖੁਦ ਹੀ ਗਲਤ ਕਿਉਂ ਨਾ ਹੋਣ। ਉਧਰ ਸਫਲ ਲੋਕ ਆਪਣੀ ਗਲਤੀ ਮੰਨ ਕੇ ਉਸਨੂੰ ਸੁਧਾਰਨ ਦੇ ਯਤਨ ਕਰਦੇ ਨੇ। ਕਾਮਯਾਬ ਇਨਸਾਨ ਆਪਣੀਆਂ ਕਮੀਆਂ ਨੂੰ ਭੁੱਲ ਕੇ ਉਹਨਾਂ 'ਤੇ ਕੰਮ ਕਰਦੇ ਨੇ ਤੇ ਦੂਜੇ ਪਾਸੇ ਅਸਫਲ ਲੋਕਾਂ ਦਾ ਦਿਮਾਗ ਹੀ ਇਹੋ ਜਿਹਾ ਹੁੰਦਾ ਹੈ ਕਿ ਜੇਕਰ ਕੋਈ ਉਹਨਾਂ ਕੋਲ ਜਾ ਕੇ ਉਹਨਾਂ ਦੀ ਗਲਤੀ ਦੱਸਦਾ ਹੈ ਤਾਂ ਸਾਹਮਣੇ ਤੋਂ ਉਸਨੂੰ ਕਿਸ ਤਰ੍ਹਾਂ ਹਰਾਉਣਾ ਹੈ ਜਾਂ ਉਸਨੂੰ ਕਿਸ ਤਰ੍ਹਾਂ ਗਲਤ ਠਹਿਰਾਉਣਾ ਹੈ, ਇਹ ਸੋਚਣ ਵਿੱਚ ਹੀ ਆਪਣਾ ਟਾਈਮ ਖਰਾਬ ਕਰ ਦੇਣਗੇ। ਇਸ ਲਈ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਆਪਣੀ ਗਲਤੀ ਨੂੰ ਸਵੀਕਾਰ ਕਰੋ। ਸੱਤਵੀਂ ਆਦਤ ਹੈ ਪੈਸੇ ਨੂੰ ਸੰਭਾਲ ਕੇ ਰੱਖਣਾ। ਗਰੀਬ ਲੋਕ ਪੈਸੇ ਨਹੀਂ ਬਚਾਉਂਦੇ, ਸਗੋਂ ਉਹ ਆਪਣਾ ਸਾਰਾ ਪੈਸਾ ਖਰਚ ਕਰ ਦਿੰਦੇ ਨੇ। ਇਹੀ ਕਾਰਨ ਹੁੰਦਾ ਹੈ ਗਰੀਬੀ ਹੋਰ ਗਰੀਬ ਹੁੰਦਾ ਹੈ। ਅਮੀਰ ਇਨਸਾਨ ਪੈਸੇ ਤੋਂ ਪੈਸਾ ਬਣਾਉਂਦਾ ਹੈ ਤੇ ਪੈਸਾ ਬਚਾ ਕੇ ਸਹੀ ਸਮਾਂ ਆਉਣ 'ਤੇ ਉਹਨਾਂ ਨੂੰ ਇਨਵੈਸਟ ਵੀ ਕਰਦਾ ਹੈ। ਅੱਠਵੀਂ ਆਦਤ, ਗਰੀਬ ਲੋਕ ਪੈਸਾ ਆਉਣ ਦੀ ਉਮੀਦ ਵਿੱਚ ਹੀ ਉਸ ਤੋਂ ਜ਼ਿਆਦਾ ਪੈਸਾ ਖਰਚ ਕਰ ਦਿੰਦੇ ਨੇ। ਪੈਸਾ ਆਉਣ ਦਾ ਮੌਕਾ ਦੇਖਦੇ ਹੀ ਨਹੀਂ ਇਹ ਲੋਕ ਪੈਸਾ ਖਰਚਣਾ ਸ਼ੁਰੂ ਕਰ ਦਿੰਦੇ ਨੇ, ਫਿਰ ਇਸ ਲਈ ਭਾਵੇਂ ਉਹਨਾਂ ਨੂੰ ਉਧਾਰ ਹੀ ਕਿਉਂ ਨਾ ਲੈਣਾ ਪਵੇ। ਨੌਵੀਂ ਆਦਤ, ਗਰੀਬ ਲੋਕ ਗਰੀਬਾਂ ਨਾਲ ਰਹਿਣਾ ਹੀ ਪਸੰਦ ਕਰਦੇ ਨੇ। ਉੱਥੇ ਹੀ ਜੇਕਰ ਤੁਸੀਂ ਅਮੀਰਾਂ ਤੋਂ ਪ੍ਰੇਰਿਤ ਹੋ ਕੇ ਉਹਨਾਂ ਦੇ ਵਿਚਾਰ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਵਿੱਚ ਬਦਲਾਵ ਲਿਆ ਸਕਦੇ ਹੋ।
ਐਸਾ ਨਹੀਂ ਕਿ ਤੁਸੀਂ ਆਪਣੇ ਦੋਸਤਾਂ ਨੂੰ ਹੀ ਛੱਡ ਦੇਣਾ, ਪਰ ਕੰਮ ਦੀ ਗੱਲ ਇਹ ਹੈ ਕਿ ਤੁਸੀਂ ਘੱਟੋ-ਘੱਟ ਇਹੋ ਜਿਹੇ ਲੋਕਾਂ ਨਾਲ ਘੁੰਮਿਆ ਕਰੋ ਜੋ ਕੁਛ ਨਾ ਕੁਛ ਕਮਾਉਂਦੇ ਹੋਣ। 10ਵੀਂ ਆਦਤ, ਅਸਫਲ ਲੋਕ ਸੋਚਦੇ ਨੇ ਬਹੁਤ ਨੇ, ਪਰ ਕਰਦੇ ਕੁਛ ਵੀ ਨਹੀਂ। ਅਜਿਹੇ ਲੋਕ ਬਸ ਠੈਕਰ ਹੁੰਦੇ ਨੇ, ਜਦਕਿ ਕਾਮਯਾਬ ਲੋਕ ਸੋਚਣ ਨਾਲੋਂ ਕਰਨ ਵਿੱਚ ਜ਼ਿਆਦਾ ਯਕੀਨ ਕਰਦੇ ਨੇ। ਉਹਨਾਂ ਦੇ ਦਿਮਾਗ ਵਿੱਚ ਜਿਵੇਂ ਹੀ ਕੋਈ ਵਿਚਾਰ ਆਉਂਦਾ ਹੈ, ਉਸ ਉੱਪਰ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਇੱਕ ਦਿਨ ਉਹੀ ਉਹ ਬਹੁਤ ਜ਼ਿਆਦਾ ਸਫਲ ਹੋ ਜਾਂਦੇ ਨੇ। 11ਵੀਂ ਆਦਤ, ਅਸਫਲ ਲੋਕ ਕਦੇ ਰਿਸਕ ਨਹੀਂ ਲੈਂਦੇ। ਉਹ ਰਿਸਕ ਲੈਣ ਤੋਂ ਘਬਰਾਉਂਦੇ ਨੇ, ਜਦਕਿ ਕਾਮਯਾਬ ਲੋਕ ਰਿਸਕ ਲੈਣ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਪਰ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਬਿਨਾਂ ਗਿਆਨ ਦੇ ਰਿਸਕ ਲੈਣ ਦੀ ਵੀ ਗਲਤ ਹੁੰਦਾ ਹੈ। ਤੁਹਾਨੂੰ ਉਸ ਚੀਜ਼ ਬਾਰੇ ਪਹਿਲਾਂ ਹੀ ਪੂਰਾ ਗਿਆਨ ਹੋਣਾ ਚਾਹੀਦਾ ਹੈ, ਉਸ ਤੋਂ ਬਾਅਦ ਹੀ ਰਿਸਕ ਲੈਣ ਬਾਰੇ ਸੋਚਿਆ ਜਾ ਸਕਦਾ ਹੈ। ਦੋਸਤੋ, ਇਹ ਕੁਛ ਐਸੀਆਂ ਆਦਤਾਂ ਨੇ ਜੋ ਸਾਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਤੋਂ ਰੋਕਦੀਆਂ ਨੇ। ਉਮੀਦ ਹੈ ਕਿ ਤੁਸੀਂ ਵੀ ਇਹਨਾਂ ਗੱਲਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੋਗੇ। ਤੁਹਾਨੂੰ ਸੁਪਨੇ ਲਈ, ਤੁਹਾਡੀ ਜ਼ਿੰਦਗੀ ਲਈ ਸਾਡੀ ਸਮੁੱਚੀ ਟੀਮ ਵੱਲੋਂ ਸ਼ੁਭਕਾਮਨਾ।